ਇੰਨੀ ਆ, ਗੱਲ ਇੰਨੀ ਆ, ਇਸ ਵੇਲੇ ਜਵਾਹਰ ਨਗਰ ਕੈਂਪ 'ਚ ਆਪਾਂ ਖੜੇ ਆ, ਜਿੱਥੇ ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ, ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ ਬਈ ਅਸੀਂ ਉੱਥੇ ਰਾਸ਼ਨ ਪਹੁੰਚਾਈਏ। ਪਰ ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ, ਜੋ ਭਗਵੰਤ ਮਾਨ ਨੇ ਜੋ ਰੀਤ ਪਾਈ ਆ, ਜਦੋਂ ਔਨ ਰਿਕਾਰਡ ਮੈਨੂੰ ਯਾਦ ਆ, ਮੈਂ ਉਸ ਵੇਲੇ ਗਿੱਦੜਬਾਹਾ ਇਲੈਕਸ਼ਨ ਸੀ, ਉਦੋਂ ਪਹਿਲਾਂ ਵੀ ਉਹ ਕਹਿੰਦੇ ਸੀ, ਕੀ ਕਹਿੰਦੇ ਸੀ ਇਲੈਕਸ਼ਨਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ, ਜਿਹੜਾ ਪੈਸੇ ਲਿਆਉਂਦਾ ਪੈਸਾ ਲੈ ਲਓ, ਆਟਾ ਲਿਆਉਂਦਾ ਆਟਾ ਲੈ ਲਓ, ਸਮਾਨ ਲਿਆਉਂਦਾ ਸਮਾਨ ਲੈ ਲਓ। ਕੀ ਕਿਹਾ ਸੀ ਉਹਨਾਂ ਨੇ? ਇਹੀ ਕਿਹਾ ਸੀ ਨਾ। ਹੁਣ ਭਾਈ ਜੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਦੇ ਕੋਲ ਆ, ਆਮ ਆਦਮੀ ਦੇ ਕੈਂਡੀਡੇਟ ਕੋਲ ਆ, ਤੇ ਆਪਾਂ ਲੈ ਲਓ।
ਬਾਜ਼ਾਰ ਚ ਆ ਜਾ, ਬਾਜ਼ਾਰ।
ਆਪਾਂ ਨੂੰ ਕੋਈ ਤਕਲੀਫ ਆ? ਵੋਟ ਜਿਹੜੀ ਪਾਉਣੀ ਆ ਲੋਕਾਂ ਨੇ, ਉਹ ਇਹ ਆਟੇ ਨਾਲ ਨਹੀਂ ਪਾਉਣੀ, ਇਹ ਸੂਟਾਂ ਨਾਲ ਨਹੀਂ ਪਾਉਣੀ, ਇਹ ਪੈਸੇ ਨਾਲ ਨਹੀਂ ਪਾਉਣੀ, ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ। ਪਰ ਜਿਹੜਾ ਸਮਾਨ ਆ ਰਿਹਾ, ਇਹ ਸਮਾਨ ਆ ਜਿਹੜਾ, ਇਹ ਸਾਰਾ ਪੈਸਾ ਲੋਕਾਂ ਦਾ, ਇਹ ਸਰਕਾਰ ਦਾ ਪੈਸਾ ਏ, ਬੜੇ ਬੜੇ ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਏ, ਜਿਹੜਾ ਲੋਕਾਂ ਤੋਂ ਹੀ ਕਮਾਇਆ ਹੋਇਆ ਇਹ ਇੰਡਸਟਰੀ ਵਾਲਿਆਂ ਨੇ, ਜਿਹੜੇ ਇਹਦੀ ਮਦਦ ਕਰ ਰਹੇ ਆ। ਤੇ ਮੈਂ ਕਹਿੰਦਾ ਸਾਰਿਆਂ ਨੂੰ ਬਿਲਕੁਲ ਗਰੀਬ ਆਦਮੀ, ਆਮ ਆਦਮੀ ਦੁੱਗਣਾ ਤਿੱਗਣਾ ਸਮਾਂ ਤੇ ਜਾਣ ਦਿਓ। ਜਿਹੜਾ ਵੰਡਣ ਆ ਰਿਹਾ, ਜਿਹੜਾ ਵੰਡਣ ਆ ਰਿਹਾ, ਉਹ ਵੀ ਸਾਡੇ ਚੋਂ ਆ ਨਾ, ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ। ਜੇ ਕਿਸ ਦੇ ਘਰੇ, ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗੀ, ਪਰ ਜੇ ਕੋਈ ਹਜ਼ਾਰਾਂ ਕਰੋੜਪਤੀ ਸੰਜੀਵ ਅਰੋੜਾ ਕੈਂਡੀਡੇਟ ਆ, ਜਿਹਦੇ ਘਰੋਂ ਇਹ ਆਟਾ ਆ ਰਿਹਾ, ਦਾਲ ਆ ਰਹੀ ਆ, ਬੈਗ ਆ ਰਹੇ ਆ, ਪੈਸਾ ਆ ਰਿਹਾ, ਸ਼ਰਾਬ ਆ ਰਹੀ ਆ, ਭਰ ਭਰ ਰੱਖੋ ਅੰਦਰ, ਦੋ ਦੋ ਮਹੀਨੇ ਦਾ ਸਟੋਰ ਕਰੋ ਅੰਦਰ। ਇਸ ਕਰਕੇ ਕਿਸੇ ਨੂੰ ਵੀ, ਮੈਂ ਸਮਝਦਾ ਕਾਂਗਰਸ ਨੂੰ ਵੀ, ਮੈਂ ਆਪਣੀ ਪਾਰਟੀ ਵਾਲੇ ਵੀ, ਇਹ ਕਿਸੇ ਨੂੰ ਨਾ ਰੋਕੋ। ਵੋਟ ਜਿਹੜੀ ਪਾਉਣੀ ਆ, ਉਹ ਕਿਸੇ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ। ਵੋਟ ਕਿਸੇ ਨੇ ਨਹੀਂ, ਲੋਕੀ ਸਿਆਣੇ ਨੇ, ਲੋਕਾਂ ਨੂੰ ਪਤਾ ਵੀ ਇਹਨਾਂ ਨੇ ਦੁਬਾਰਾ ਆਉਣਾ। ਇਸ ਕਰਕੇ ਠੰਡਾ ਸੰਜੀਵ ਅਰੋੜੇ ਦਾ, ਜਿਹੋ ਜਿਹੇ ਕਮਰਿਆਂ 'ਚ ਉਹ ਰਹਿੰਦੇ ਆ, ਅਲੀਸ਼ਾਨ, ਜਿਹੋ ਜਿਹੇ 5 ਸਟਾਰਾਂ 'ਚ ਆਮ ਆਦਮੀ ਪਾਰਟੀ ਰਹਿੰਦੀ ਆ, ਉੱਥੋਂ ਇਹ ਸਾਰਾ ਮਾਲ ਆ ਰਿਹਾ, ਇਹਨੂੰ ਘਰਾਂ 'ਚ ਆਉਣ ਦਿਓ। ਇਹ ਸਾਰੇ ਗਰੀਬ ਆਦਮੀ ਦਾ, ਉਹਨੂੰ ਤਾਂ ਦੁਬਾਰਾ ਤਾਂ ਇਹਨਾਂ ਨੇ 1000 ਰੁਪਈਆ ਦੇਣਾ ਨਹੀਂ, ਕੱਖ ਨਹੀਂ ਦੇਣਾ ਇਹਨਾਂ ਨੇ, ਪੈਨਸ਼ਨ 2500 ਨਹੀਂ ਦੇਣੀ। ਆਹੀ ਸਮਾਨ ਆ, ਵਧੀਆ ਸੂਟ ਜਿਹੋ ਜਿਹੇ ਆਪ ਪਾਉਂਦੇ ਆ ਸੰਜੀਵ ਅਰੋੜਾ ਦੇ ਪਰਿਵਾਰ, ਉਹੋ ਜਿਹੇ ਸੂਟ ਆ ਰਹੇ ਆ, ਉਹੋ ਜਿਹੀਆਂ ਸਾੜੀਆਂ ਆ ਰਹੀਆਂ। ਇਸ ਕਰਕੇ ਇਹ ਮਲਾਈ ਆ, ਇਹ ਜਿੰਨਾ ਚਿਰ 2 ਦਿਨ ਮਿਲਦੀ ਆ, ਇਹ ਮਲਾਈ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਅੱਛਾ ਬਿੱਟੂ ਜੀ, ਇੱਕ ਵੱਡੀ ਗੱਲ ਹੈ, ਜਿਹੜਾ ਬੈਗ ਹੈ ਨਾ, ਬੈਗ ਦੇ ਉੱਤੇ
ਕੀਤੀ ਆ, ਉਹਦੇ ਤੇ ਹੀ ਕਾਰਵਾਈ ਪੁਲਿਸ ਕਰ ਰਹੀ ਹੈ।
ਨਹੀਂ, ਦੇਖੋ, ਉਹ ਸਰਕਾਰਾਂ ਕਰਦੀਆਂ ਹੁੰਦੀਆਂ, ਉਹ ਸਰਕਾਰਾਂ ਕਰਦੀਆਂ ਹੁੰਦੀਆਂ। ਮੈਂ ਇਹ ਬਾਰ-ਬਾਰ ਸਭ ਨੂੰ ਕਹਿਣਾ ਵੀ ਉਹ ਅਲੱਗ ਗੱਲ ਆ, ਉਹ ਤਾਂ ਇਹ ਸ਼ਹਿ ਮਾਤ ਦੀ ਜਿਹੜੀ ਆਪੋਜੀਸ਼ਨ ਇਹ ਗੱਲ ਚੱਲਣੀ ਆ। ਅੱਜ ਦੀ ਰਾਤ ਆ ਜਿਹੜੀ, ਉਹ ਅੱਜ ਦੀ ਰਾਤ ਆ ਜਿਹੜੀ, ਉਹ ਸਰਕਾਰ ਦੀ ਹੁੰਦੀ ਆ, ਉਹਨਾਂ ਨੇ ਇਹ ਕੁਝ ਕਰਨਾ ਹੀ ਹੁੰਦਾ। ਜੇ ਰੋਕਾਂਗੇ, ਉਹ ਪੁਲਿਸ ਆਪ ਕਰ ਦੂਗੀ, ਐਂਬੂਲੈਂਸਾਂ 'ਚ ਭਰ ਕੇ ਲੈ ਆਉਣਗੇ ਉਹਨਾਂ, ਹੋਰ ਨਹੀਂ ਤਾਂ ਜਿਹੜਾ ਇਹ ਉਹਨਾਂ ਦੀਆਂ ਪੁਲਿਸ ਦੀਆਂ ਗੱਡੀਆਂ ਵੰਡ ਦੇਣਗੀਆਂ। ਉਹ ਤਾਂ ਉਹਨਾਂ ਨੇ ਕੰਮ ਕਰਨਾ ਹੁੰਦਾ, ਨਹੀਂ ਰੋਕ ਸਕਦੇ। ਸਮਾਂ ਤੇ ਖੁੱਲਾ ਮਾਲ ਆਉਣ ਦਿਓ, ਸਭ ਆਪਣੇ ਆਪਣੇ ਘਰਾਂ 'ਚ ਇਹਨਾਂ ਤੋਂ ਲਹਾ ਲਓ। ਜਿੰਨੀਆਂ ਗੱਡੀਆਂ ਟਰੱਕ ਆਉਂਦੇ ਆ, ਆਪਣੇ ਘਰਾਂ 'ਚ ਸਿੱਧੇ ਲਵਾਓ। ਲੋਕਾਂ ਦਾ ਆਰਾਮ ਦੇ ਨਾਲ ਆ, ਗਰਮੀ ਆ, ਕੋਕ ਦੇ ਕੋਕ ਆਉਂਦੇ ਆ, ਦੂਜਾ ਸਮਾਨ 8 PM ਵਾਲਾ, ਸ਼ਾਮ ਵਾਲਾ ਵੀ ਆ ਰਿਹਾ ਤੇ ਨਾਲ ਲੇਡੀਜ਼ ਦੇ ਲਈ ਸੂਟ ਆ ਰਹੇ ਆ, ਬੱਚਿਆਂ ਲਈ ਬੈਗ, ਜਮੈਟਰੀ ਬਾਕਸ ਆ ਰਹੇ ਆ। ਦੁਬਾਰਾ ਲੱਗਣੇ ਆ ਕਿਤੇ, ਇਹਨਾਂ ਨੇ ਦੇਣੇ ਆ।
ਬਿੱਟੂ ਜੀ, ਬਕਾਇਦਾ ਫੋਟੋ ਬਣੀ ਹੋਈ ਹੈ ਜੀ ਕਾਪੀਆਂ ਦੇ ਉੱਤੇ, ਬਕਾਇਦਾ ਫੋਟੋਆਂ ਬਣੀਆਂ ਹੋਈਆਂ ਨੇ, ਪ੍ਰਿੰਟ ਹੋਇਆ ਹੋਇਆ, ਬੈਗ ਦੇ ਉੱਤੇ ਪ੍ਰਿੰਟ ਹੋਇਆ ਹੋਇਆ।
ਉਹਦੇ ਨਾਲ ਜ਼ਰੂਰ, ਉਹਦੇ ਨਾਲ ਜਦੋਂ ਇਲੈਕਸ਼ਨ ਕਮਿਸ਼ਨ ਕੱਲ ਹੋਊਗਾ ਨਾ, ਉਹਦੇ ਵਿੱਚ ਜਦੋਂ ਇਹ ਚੀਜ਼ਾਂ ਆਉਣੀਆਂ, ਜੇ ਖੁਦਾ ਨਾ ਖਾਸਤਾ ਜਿੱਤ ਵੀ ਜਾਂਦੇ ਆ, ਐਮਐਲਏ ਬਣ ਜਾਂਦੇ ਆ, ਤਾਂ ਵੀ ਇਲੈਕਸ਼ਨ ਕਮਿਸ਼ਨ ਨੇ ਇੱਕ ਜਿਹੜਾ ਏ ਉਹ ਇਹਨਾਂ ਨੂੰ ਡਿਸਕੁਆਲੀਫਾਈ ਕਰਨਾ ਏ।